ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Amanpreet dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਤੁਹਾਡੇ ਲਈ ਤਿੰਨ ਨਗ ਸੇਲ ਲਈ ਲੈ ਕੇ ਆਏ ਆ। ਆਜੋ ਵੀਰ ਤੋਂ ਡਿਟੇਲ ਲੈ ਲੈਨੇ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ?
ਨਾਮ ਈਸ਼ਵਰ ਸਿੰਘ ਜੀ।
ਪਿੰਡ?
ਮੀਨੀਆਂ ਜੀ।
ਜ਼ਿਲ੍ਹਾ?
ਮੋਗਾ ਜੀ।
ਤਹਿਸੀਲ?
ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਕਿਹੜੇ ਰਹਿ ਜਾਂਦੇ ਆ?
ਆਪਾਂ ਨੂੰ ਕੁੱਸਾ ਰਹਿੰਦਾ, ਬੋਡੇ ਜੀ, ਲੋਪੋ, ਚਕਰ।
ਤੇ ਵੀਰੇ ਪਹਿਲੀ ਵਾਰ ਦੀ ਡਿਟੇਲ ਦਿਓ ਜੀ, ਕਿੰਨਵੇਂ ਸੂਏ ਆ ਜੀ?
ਇਹ ਦੂਜੇ ਸੂਏ ਵੱਛੀ ਹੈ ਜੀ।
ਦੂਜੇ ਸੂਏ ਵੱਛੀ ਆ ਵੀਰੇ?
ਹਾਂਜੀ, ਦੂਜੇ ਨਾਲ ਤੀਜੇ ਹੋਊ ਬਸ, ਦੂਜੇ ਤੀਜੇ ਹੈ।
ਤੇ ਵੀਰੇ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ 3 ਕੁ ਮਹੀਨੇ ਹੋਏ ਜੀ।
3 ਕੁ ਮਹੀਨੇ ਵੀਰ ਕਹਿੰਦਾ ਸੂਈ ਨੂੰ ਹੋਏ ਆ। ਵੀਰੇ ਇਸ ਟਾਈਮ ਦੁੱਧ ਕਿੰਨਾ ਰੈਡੀ ਆ?
ਦੁੱਧ ਇਹਦੇ ਥੱਲੇ 11 ਕਿਲੋ ਆ ਜੀ।
11 ਕਿਲੋ ਵੀਰ ਕਹਿੰਦਾ ਦੁੱਧ ਰੈਡੀ ਆ ਚੋਣ ਵਾਲਾ। ਬਾਕੀ ਤੁਸੀਂ ਲੇਵੇ ਤੇ ਨਾੜਾਂ ਦੇਖ ਸਕਦੇ ਹੋਗੇ, ਫੁੱਲ ਵੱਡੀ ਵਹਿੜ ਆ, ਛੋਟੀ ਨਹੀਂ ਹੈਗੀ ਗੀ। ਵੀਰੇ ਮਾੜੀ ਜੀ ਖੋਲ ਦਿਓ।
ਖੋਲ ਦਿੰਦਾ ਜੀ।
ਵੀਰੇ ਨੇ ਤਾਜੀ ਨੇ ਕਿੰਨਾ ਕੁ ਦੁੱਧ ਪਾਇਆ?
ਦੁੱਧ ਇਹਨੇ ਪਾਤਾ ਸੀ।
20 ਕਿਲੋ। 20 ਕਿਲੋ ਐਡੀ ਵਹਿੜ ਨੂੰ ਕੋਈ ਬਹੁਤ ਬਾਹਲਾ ਵੀ ਨਹੀਂ ਹੈਗਾ ਗਾ। ਚੰਗੀ ਵਹਿੜ ਆ, ਬਰੀਡ ਵਾਲੀ, ਕੱਲਾ ਕੱਲਾ ਥਣ ਆ, ਨਿਖੜਵਾਂ ਪੂਰੀ ਸਪੇਸ ਤੇ ਲੱਗਿਆ ਗਾ। ਜਾਨ ਵਾਲੀ ਵੱਛੀ ਆ ਗਈ, ਫੁੱਲ ਵੱਡੀ ਆ, ਛੋਟੀ ਨਹੀਂ ਹੈਗੀ ਗੀ। ਤੇ ਵੀਰੇ ਨੇ ਤਾਜੀ ਨੇ 20 ਕਿਲੋ ਦੁੱਧ ਪਾਇਆ ਸੀਗਾ।
20-22 ਕਿਲੋ ਪਾਇਆ ਸੀ।
ਤੇ ਵੀਰੇ ਹੁਣ 11 ਕਿਲੋ ਆ।
ਹੁਣ 11 ਕਿਲੋ ਹੈਗਾ ਜੀ, 10 ਮੰਨ ਜੀ।
10 ਮੰਨ ਕੇ ਵੀਰ ਕਹਿੰਦਾ ਕੋਈ ਆ ਜਾਵੇ, ਦੋ ਡੰਗ ਚੋ ਲੇ, ਕੋਈ ਚਾਰ ਡੰਗ ਚੋ ਲੇ। ਤੇ ਵੀਰੇ ਇਹਦਾ ਰੇਟ?
ਇਹਦਾ ਰੇਟ ਜਮਾ ਜਾਇਜ਼ ਜੀ। ਇਹ 42,000 ਦੀ ਦੇ ਦਾਂਗੇ ਜੀ।
ਮਾਣ ਤਾਨ ਹੋ ਜੂ?
ਕਰ ਦਾਂਗੇ।
ਵੀਰੇ 2 ਨੰਬਰ ਤੇ।
ਇਹ ਕੱਟੀ ਹੈ ਜੀ।
ਕਿੰਨੇ ਮਹੀਨੇ ਦੀ ਹੈ?
ਇਹ 9 ਕੁ ਮਹੀਨੇ ਦੀ ਕੱਟੀ ਹੈ ਜੀ।
9 ਕੁ ਮਹੀਨੇ ਦੀ ਕੱਟੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਫੁੱਲ ਵੱਡੀ ਆ, ਸਿੰਗੀ ਸੁੰਗੀ ਦੇਖ ਲਓ, ਗੋਲ ਸਿੰਗੀ ਦੀ ਆ। ਤੋਰ ਦੇ ਵੀ, ਤੋਰ ਦੇ।
ਕੱਟੀ ਤੋਰਨ ਦੀ ਜ਼ਰੂਰਤ ਹੀ ਨਹੀਂ ਇਹ।
ਭੱਜਦੀ ਆ। ਕੋਈ ਨਾ ਵੀਰੇ ਰਹਿਣ ਦਿਓ। ਤੇ ਵੀਰੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਦਿੱਤਾ ਵੇ?
ਦੁੱਧ 14 ਕਿਲੋ ਦੁੱਧ ਆਇਆ ਜੀ, ਚਾਚੇ ਤੋਂ ਹੀ ਲਈ ਹੈ ਜੀ।
ਓਕੇ ਵੀਰੇ, ਤੇ ਰੇਟ ਇਹਦਾ?
ਰੇਟ ਜਮਾ ਜੀ 18,000 ਦੀ ਦੇ ਦਾਂਗੇ, M29 ਦੀ ਕੱਟੀ ਹੈ ਜੀ।
ਮਾਣ ਤਾਨ ਹੋ ਜੂ?
ਕਰ ਦਾਂਗੇ।
ਵੀਰੇ 3 ਨੰਬਰ ਤੇ।
ਇਹ ਤੋਕੜ ਗਾਂ ਹੈ ਜੀ।
ਤੋਕੜ ਗਾਂ। ਵੀਰੇ ਇਹਦੇ ਥੱਲੇ ਕਿੰਨਾ ਕੁ ਦੁੱਧ ਆ?
ਇਹ ਥੱਲੇ 6 ਕਿਲੋ ਦੁੱਧ ਹੈ ਜੀ।
6 ਕਿਲੋ ਦੁੱਧ ਆ। ਬਾਕੀ ਤੁਸੀਂ ਵੱਡੀ ਵਹਿੜ ਆ ਗਈ, ਛੋਟੀ ਨਹੀਂ ਹੈਗੀ ਗੀ। ਕੱਲਾ ਕੱਲਾ ਥਣ ਆ, ਨਿਖੜਵਾਂ ਪੂਰੀ ਸਪੇਸ ਤੇ ਲੱਗਿਆ ਹੈਗਾ, ਕਾਲੀ ਵਹਿੜ ਆ। ਤੇ ਵੀਰੇ ਇਹਦਾ ਤਾਜੀ ਦਾ ਕਿੰਨਾ ਕੁ ਦੁੱਧ ਪਾਇਆ ਹੋਇਆ?
ਇਹਨੇ 16 ਕਿਲੋ ਪਾਇਆ ਜੀ।
16 ਕੁ ਕਿਲੋ ਵੀਰ ਕਹਿੰਦਾ ਤਾਜੀ ਦਾ ਦੁੱਧ ਪਾਇਆ ਹੋਇਆ ਇਹਦਾ। ਤੇ ਵੀਰੇ ਐਤਕੀਂ ਕਿੰਨਾ ਕੁ ਦੇ ਦੂਗੀ ਤੇਰੇ ਹਿਸਾਬ ਨਾਲ, ਹੁਣ ਕਿੰਨਾ ਕੁ ਰੈਡੀ ਹੈ ਇਹਦੇ ਥੱਲੇ?
ਹੁਣ ਐਤਕੀਂ 6 ਕਿਲੋ ਰੈਡੀ ਹੈ ਜੀ।
6 ਕਿਲੋ ਰੈਡੀ ਆ, ਤਾਜੀ ਦਾ 16 ਕਿਲੋ ਦੁੱਧ ਪਾਇਆ ਹੋਇਆ ਹੈਗਾ।
ਤੇ ਹੁਣ ਦੂਜਾ ਸੂਆ ਸੂਈ ਵੀ ਆ, ਦੂਜਾ ਸੂਆ ਸੂਈ ਵੀ ਆ ਨਾ ਵੀਰੇ?
ਹਾਂਜੀ, ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੂਈ ਵੀ ਆ, ਫੁੱਲ ਵੱਡੀ ਵੈੜ ਆ, ਕੱਦ ਵਜਨ ਵਾਲੀ। ਤੇ ਵੀਰੇ ਇਹਦਾ ਰੇਟ?
ਇਹਦਾ ਜਮਾ ਰੇਟ 'ਚ ਸਹੀ 16,000 ਦੀ ਦੇ ਦਾਂਗੇ।
ਜਮਾ ਮਾਣ ਤਾਨ
ਕਰ ਦਾਂਗੇ।
16,000 ਚੋਂ ਵੀਰ ਕਹਿੰਦਾ ਇਹਦਾ ਮਾਣ ਤਾਨ ਕਰ ਦਾਂਗੇ 3 ਨੰਬਰ ਦਾ। ਤੇ 2 ਨੰਬਰ ਦੀ ਆ 18,000 ਚੋਂ ਮਾਣ ਤਾਨ ਹੋ ਜਾਊਗਾ। ਬਾਕੀ ਤੁਸੀਂ ਕੱਟੀ ਦੇਖ ਸਕਦੇ ਹੋ, M29 ਦੀ ਕੱਟੀ ਆ। ਤੇ 3 ਨੰਬਰ ਤੇ ਆ ਤੋਹਫਾ ਪੀਸ ਆ, ਫੁੱਲ ਵੱਡੀ ਵੈੜ।
ਠੰਡੀਆਂ ਸੀਲਾਂ ਬਹੁਤ ਆ ਜੀ।
ਵੀਰੇ ਬਣੀ ਬੁਣੀ ਵੀ ਆ?
ਬਣੀ ਨਹੀਂ ਹੈਗੀ, 3 ਕੁ ਮਹੀਨਿਆਂ ਦੀ ਨਾ ਸੂਈ ਹੈ ਜੀ। ਦੁੱਧ 14-15 ਕਿਲੋ ਚਵਾ ਦੋ।
ਤੇ ਵੀਰੇ ਆਹ ਆਪਣੀ ਆ?
ਇਹ ਵੀ ਨਹੀਂ ਬਣੀ ਜੀ।
ਇਹ ਥੱਲੇ ਵੀਰ ਕਹਿੰਦਾ 14-15 ਕਿਲੋ ਦੁੱਧ ਚਵਾ ਦੂਗੀ ਜੇ ਕੋਈ ਵੀਰ ਚੰਗੀ ਸੇਵਾ ਕਰੂਗਾ। ਬਾਕੀ ਫੁੱਲ ਵੱਡੀ ਵੈੜ ਆ। ਵੀਰੇ ਫਾਰਮ ਚੋਂ ਲਈ ਆਪਾਂ?
ਹਾਂਜੀ, ਪਰਸੋਂ ਲਈ ਹੈ ਜੀ, ਇਹ ਕੱਲ ਰਾਤ ਆਈ ਹੈ ਜੀ।
ਇਹ ਕੱਲ ਰਾਤ ਆਈ ਆ, ਆਹ ਪਰਸੋਂ ਆਈ ਆ।
ਇਹ ਕਹਿੰਦੇ ਆ ਕੱਟੀ ਨੂੰ ਹੋ ਗਏ 2-3 ਦਿਨ ਜੀ।
ਕੱਟੀ ਨੂੰ ਹੋ ਗਏ 2-3 ਦਿਨ। ਵੀਰੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 8429960890।
8429960890 ਵੀਰ ਦਾ ਮੋਬਾਈਲ ਨੰਬਰ ਆ। ਜੇ ਕਿਸੇ ਵੀਰ ਨੂੰ ਕੋਈ ਵੀ ਨਾਗ ਤਿੰਨਾਂ ਨਾਗਾਂ 'ਚੋਂ ਪਸੰਦ ਹੋਵੇ ਤਾਂ ਵੀਰ ਨਾਲ ਕੰਟੈਕਟ ਕਰ ਸਕਦਾ ਗਾ।